ਚੋਨਾਦਰੀ 14 4 24 ਨੂੰ ਇਹ ਨੰ ਪੰਡੋਰੀ ਮੇਲਾ ਜਿਹੜਾ ਲੱਗਦਾ ਪੰਡੋਰੀ ਤਾਮ ਮੇਲਾ ਲੱਗਦਾ ਉਹਦੇ ਸ਼ਾਮ ਨੂੰ 53 ਸ਼ਾਮ 6:30 ਵੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ ਰਾਜੂ ਦੇ ਨਾਲ ਉਹਦੇ ਤਾਏ ਦਾ ਬੇਟਾ ਤਰਮਿੰਦਰ ਸੀ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ ਤੂੰ ਇਹ ਆਪਸ ਚ ਇਕੱਠੇ ਹੋਤੀ ਮੇਰਾ ਦੇਖ ਲੈ ਸੀ ਸੋ ਜਿਹੜਾ ਤਾਏ ਦਾ ਬੇਟਾ ਤਰਮਿੰਦਰ ਹੈ ਉਹਦੇ ਨਾਲ ਕਿਸੇ ਅਨਨੋਣ ਬੰਦੇ ਦੇ ਜਿਹੜਾ ਹੈ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਟਕਰਾਤ ਪਾਜੀ ਹੋਈ ਸੀ ਸੋਦੀ ਮਦਦ ਲਈ ਇਹਦਾ ਹੈਗਾ ਪ੍ਰਾਰ ਰਾਜੂ ਆ ਜਦੋਂ ਉਹਨੇ ਪੁੱਛਿਆ ਆਣ ਕੇ ਇਹ ਗੱਲ ਤੇ ਉਹਨੂੰ ਅਪੋਜ਼ ਕੀਤਾ ਤਾਂ ਆਪੋਚਨਾਂ ਦੀ ਕਾਫੀ ਜਾਈ ਬਹਿਸ ਬੜਾ ਝਗੜਾ ਹੋਇਆ ਝਗੜੇ ਦੇ ਦੌਰਾਨ ਜਿਹੜਾ ਹੈਗਾ ਉਸ ਟਾਈਮ ਜਿਹੜੇ ਅਨਨੋਨ ਬੰਦੇ ਆ ਨੇ ਵਿੱਚੋਂ ਕਿਸੇ ਨੇ ਕਿਚ ਟੇਪ ਜਾਂ ਤਿੱਖਾ ਹਥਿਆਰ ਕੱਢ ਕੇ ਉੱਤੇ ਵਾਰ ਕੀਤੀ ਸੀ ਜੋ ਕਾਫੀ ਜੈਨਜਰ ਹੋਇਆ ਸੀ ਸੋ ਉਹਨਾਂ ਨੂੰ ਡਿਊਰਿੰਗ ਪ੍ਰਾਈਵਟ ਜਗ੍ਹਾ ਹਸਪਤਲ ਜਮ ਹਲ ਕਰਾਇਆ ਸੀ ਪਰ ਤੁਥੋਂ ਮੌਤ ਹੋ ਗਈ ਸੀ ਸੋ ਟੈਕਨੀਕਲ ਡੀਐਸਪੀ ਦਿਨਾਨਗਰ ਸਚ ਕੁੰਤਰਪਾਲ ਸਿੰਘ ਐਸਐਚਓ ਰਾਣਾਸ਼ਾਲਾ ਹਰਪਾਲ ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਜੋ ਹੋਰ ਇਨਵੈਸਟੀਗੇਸ਼ਨ ਵੱਲ ਅੰਦਾਗਾਈ ਨਾ ਪੜਾਅ ਲਾ ਕਰਕੇ ਇਸ ਚਿਹਰੇ ਬੰਦੇ ਤਿੰਨ ਬੰਦੇ ਰੈਸਟ ਕਰ ਲਏ ਨੇ ਰਾਹੁਲ ਮਸੀ ਸੰਜੂ ਮਸੀ ਤੇ ਅਮਨ ਇਹਨਾਂ ਬੰਦੇ ਨੂੰ ਰੈਸਟ ਕਰ ਲਿਆ ਲੇਕਿਨ ਇਹਨਾਂ ਦੀ ਪੁਸ਼ਗੀਸ਼ ਤੇ ਬੰਦੇ ਤਿੰਨ ਬੰਦੇ ਹੋਰ ਫਿਕਰ ਹੋਏ ਲੈ ਕੇ ਪ੍ਰਿੰਸ ਮੀ ਪ੍ਰਿੰਸ ਮਸੀ ਆਕਾਸ਼ ਮਸੀ ਤੇ ਦੀਪਕ ਤੋ ਇਹਨਾਂ ਬੰਦੇ ਨੂੰ ਰੈਸਟ ਕਰਨਾ ਬਾਕੀ ਹੈ ਉਹ ਜਲਦੀ ਰੈਸਟ ਕਰ ਲਵਾਂਗਾ ਇਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਪੁਲਿਸ ਅਧਿਕਾਰੀਆਂ ਨੂੰ ਅਸੀਂ ਮੌਕੇ ਤੇ ਕਿਹਾ ਸੀ ਕਿ ਇਹਨਾਂ ਦਾ ਛੜਛੜਾ ਕਰੋ ਬਚਾਅ ਹੋ ਜਾਏਗਾ ਪਰ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਜਿਸ ਕਰਕੇ ਘਟਨਾ ਨਹੀਂ ਇਸ ਬਾਰੇ ਮੈਂ ਇਸ ਬਾਰੇ ਕੋਈ ਮਿਲਕਲ ਕੋਈ ਇਹ ਜੀ ਗੱਲ ਸਾਹਮਣੇ ਨਹੀਂ ਆਈ ਸੋ ਬਾਈਟ ਦਿੱਤੀਆਂ ਦੋਸ਼ਵਾਦਾ ਜੀ ਨਹੀਂ ਉਹਨਾਂ ਦੀ ਇਹ ਗੱਲ ਦਾ ਨਹੀਂ ਕੁਝ ਮੈਜਿਕ ਕਹਿ ਸਕਦਾ ਲੇਕਿਨ ਜੋ ਫਰਜ਼ਾ ਜਿਹੜੀ ਮੌਕੇ ਤੇ ਜਿਹੜੀ ਐਵੀਡੈਂਸ ਹੈ ਮੋਕੇ ਤੇ ਜੋ ਫੁਟੇਜ ਆਇਆ ਔਰ ਵਿੱਚ ਜਦ ਝਗੜਾ ਪਾਇਆ ਜੋ ਪ੍ਰੋਪਰਟੀ ਯੂਸ ਦੇ ਸੀ ਹੋਈ ਹੈ ਉਹ ਫੰਦਰ ਅਸੀਂ ਜਿਹੜੀ ਉਸ ਗੱਲ ਕਹਿ ਰਹੇ ਹਾਂ ਉਹ ਯੂਨੀਵਰਸਿਟੀ ਕਰ ਰਹੇ